ਸਾਡੀ ਫਿਰਨੀ ਦਾ ਹੱਲ ਕੀਤਾ ਜਾਵੇ। ਵੇਖੋ ਕਿੰਨਾ ਚਿੱਕੜ ਹੈ, ਜਵਾਕ ਸਕੂਲ ਜਾਣ ਨਾਲੋਂ ਵੀ ਤੰਗ ਆ। ਸਕੂਲ ਦਾ ਗੇਟ ਨੇੜੇ ਸਾਡੇ ਤੇ ਬਾਹਰ ਦੇ ਲੋਕਾਂ ਨੂੰ ਤਾਂ ਪਰੇਸ਼ਾਨੀ ਹੈਗੀ ਆ ਤੇ ਸਾਨੂੰ ਤਾਂ ਜਿਹੜੀ ਹੋਣੀ ਹੋਣੀ ਆ। ਅਸੀਂ ਪੰਜ ਸਾਲ ਤੋਂ ਮੰਗ ਕਰਦੇ ਹਾਂ, ਜਿਹੜਾ ਕੋਈ ਵੀ ਐਮ ਐਲ ਏ ਆਉਂਦਾ ਜਾਂ ਕੋਈ ਲੀਡਰ ਆਉਂਦਾ, ਹਾਂ ਕਰਕੇ ਬਸ ਦੋ ਮਹੀਨੇ ਤਿਆਰ ਕਰ ਦਾਂਗੇ। ਆਹ ਦੇਖ ਲਓ ਤੁਹਾਡੇ ਸਾਹਮਣੇ ਅੱਜ।
ਇਸ ਸੰਬੰਧੀ ਲਿਖਤੀ ਸ਼ਿਕਾਇਤ ਵੀ ਕੀਤੀ ਸੀ ਕਿਸੇ ਨੂੰ?
ਲਿਖਤੀ ਸਾਰਾ ਕੁਝ ਪੰਚਾਇਤ ਨੇ ਮਤੇ ਪਾ ਪਾ ਦਿੱਤੇ ਆ।
ਅੱਛਾ।
ਕਹਿ ਦਿੰਦੇ ਟੈਂਡਰ ਹੋ ਗਿਆ, ਲੇਬਰ ਨਿਕਲ ਗਿਆ ਜੀ, ਬਸ ਅੱਜ ਬਣਦੀ ਸਵੇਰੇ ਬਣਦੀ, ਅੱਜ ਬਣਦੀ ਸਵੇਰੇ ਬਣਦੀ ਹੈ। ਆਹ ਹੀ ਕੰਮ ਆ ਰੋਜ਼ ਦਾ।
ਬਾਹਰਲੀ ਪਿੰਡ ਦੀ ਫਿਰਨੀ ਆ, ਪੰਜ ਛੇ ਸਾਲ ਹੋ ਗਏ ਬਣਨ ਖਣੋਂ ਇਹ ਬੰਦ ਪਈ ਹੈ। ਨਾਲੀਆਂ ਸਭ ਬੰਦ ਪਈਆਂ, ਰਸਤਾ ਬਹੁਤ ਜ਼ਿਆਦਾ ਖਰਾਬ ਹੈ, ਲਾਂਘਾ ਟਾਪਾ ਜਮਾਂ ਨਹੀਂ ਹੋ ਰਿਹਾ। ਬਹੁਤ ਜ਼ਿਆਦਾ ਤਕਲੀਫ ਆ ਰਹੀ ਹੈ ਲੰਘਣ ਟੱਪਣ ਤੋਂ ਜੀ। ਪੰਜ ਸਾਲਾਂ ਦੀ ਉਵੇਂ ਬਣਨ ਖਣੋਂ ਪਈ ਹੈ ਇਹ ਸੜਕ।
ਇਹਦੇ ਵਾਸਤੇ ਤੁਸੀਂ
ਇਹਦੇ ਵਾਸਤੇ ਕੋਈ ਸਾਨੂੰ ਮਸਲਾ ਜ਼ਰੂਰ ਇਹਨੂੰ ਹੋਣਾ ਚਾਹੀਦਾ ਜੀ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਤੁਸੀਂ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਇਹ ਸੜਕ ਬਣਨੀ ਚਾਹੀਦੀ ਹੈ ਸਾਨੂੰ, ਲਾਂਘਾ ਟਾਪਾ ਸਾਡਾ ਵਧੀਆ ਬਣ ਜੇ, ਨਾਲੀਆਂ ਨਾਲ ਬਣ ਜਾਣ ਵਧੀਆ।
ਰੋਡ ਤੇ ਚੜਾਉਣ ਜਾਣਾ ਪੈਂਦਾ। ਬੱਚੇ ਸਾਡੇ ਦਸ ਪੰਜ ਮਿੰਟ ਹਰ ਰੋਜ਼ ਲੇਟ ਹੁੰਦੇ ਆ। ਸਾਨੂੰ ਵੈਨ ਵਾਲੇ ਹਰ ਰੋਜ਼ ਕਹਿੰਦੇ ਆ ਕਿ ਤੁਸੀਂ ਬੱਚਿਆਂ ਨੂੰ ਇੱਥੇ ਚੜ੍ਹਾ ਕੇ ਜਾਓ, ਇੱਥੇ ਚੜ੍ਹਾ ਕੇ ਜਾਓ। ਬੱਚੇ ਸਾਡੇ ਲੇਟ ਹੋ ਜਾਂਦੇ, ਵੈਨ ਵੀ ਨਹੀਂ ਕੋਈ ਲੰਘਦੀ। ਕਿੰਨੇ ਸਕੂਲਾਂ ਦੀਆਂ ਵੈਨਾਂ ਇੱਧਰ ਇਹ ਰਸਤੇ ਦੇ ਉੱਤੇ ਆਉਂਦੀਆਂ ਹੈਗੀਆਂ, ਕਿੰਨੇ ਪਿੰਡ ਲੱਗਦੇ ਜਿੱਧਰ ਦੀ ਵੈਨਾਂ ਆਉਂਦੀਆਂ ਹੈਗੀਆਂ। ਵੈਨਾਂ ਆਉਣ ਵਾਲਿਆਂ ਨੂੰ ਬਹੁਤ ਦਿੱਕਤ ਆਉਂਦੀ ਆ। ਕਈ ਇੱਕ ਦਿਨ ਤਾਂ ਬੱਚਿਆਂ ਦੀ ਵੈਨ ਵੀ ਫਸ ਗਈ ਸੀ ਇੱਥੇ ਕਿ ਬੱਚਿਆਂ ਨੂੰ ਅਸੀਂ ਬਹੁਤ ਮੁਸ਼ਕਲ ਨਾਲ ਇੱਥੋਂ ਵੈਨ ਕੱਢ ਕੇ ਗਾਂਹ ਬੱਚਿਆਂ ਨੂੰ ਤੋਰਿਆ। ਅੱਧਾ ਘੰਟਾ ਬੱਚਿਆਂ ਦੀ ਵੈਨ ਲੇਟ ਹੋਈ।
ਹਾਂ ਵੀ ਡਿੱਗ ਡਿੱਗ ਕੇ ਇੱਥੇ ਜੇ ਕਿਸੇ ਦੀ ਲੱਤ ਬਾਂਹ ਟੁੱਟ ਗਈ ਤਾਂ ਉਦੋਂ ਆ। ਸਾਰੇ ਆਕੋ ਹੁਣ ਸਾਰਿਆਂ ਨੇ ਆਪਾਂ ਲੰਘਣਾ ਟੱਪਣਾ ਹੈਗਾ, ਕਿਹੜਾ ਕੋਈ ਇੱਕ ਨੇ ਲੰਘਣਾ, ਸਾਰਿਆਂ ਦੀ ਜਗ੍ਹਾ ਹੈਗੀ ਆ। ਹਾਂ, ਤਾਂ ਹੀ ਤਾਂ ਨਹੀਂ ਸਾਰਿਆਂ ਦੀ ਹੈਗੀ ਆ।
ਜੇ ਅਸੀਂ ਤਾਂ ਹੁਣ ਇੰਨੀ ਦੂਰ ਬੱਚਿਆਂ ਨੂੰ ਜਾ ਕੇ ਹੋ ਉੱਥੇ ਚੜਾ ਕੇ ਆਈਦਾ, ਬੱਚਿਆਂ ਦੀ ਵੈਨ ਆਉਂਦੀ ਹੈ।
ਹਾਂ, ਕਿੱਥੋਂ ਦੀ ਕਿੱਥੇ ਜਾਂਦੇ ਆ, ਦੁੱਧ ਲੈਣ ਜਾਂਦੇ ਤਾਂ ਡਿੱਗਦੇ ਆ। ਹਾਂ, ਖਾਲੀਆਂ ਤਾਂ ਉਦੋਂ ਆ, ਸਾਡੀ ਤਾਂ ਕੰਧ ਹੀ ਡਿੱਗਣ ਵਾਲੀ ਹੋਈ ਪਈ ਆ।
ਕਿੰਨੀ ਦੂਰ ਜਾ ਕੇ ਸਾਨੂੰ ਘੱਟੋ ਘੱਟ ਸੌ ਮੀਟਰ ਜਾ ਕੇ ਬੱਚਿਆਂ ਨੂੰ ਚੜਾ ਕੇ ਆਉਣਾ ਪੈਂਦਾ ਹੈਗਾ ਗਾ। ਬੱਚਿਆਂ ਨੂੰ ਬੱਚੇ ਵੀ ਲੇਟ ਹੋ ਜਾਂਦੇ।
ਤਾਂ ਹੀ ਤਾਂ ਨਹੀਂ ਸਾਡੀ ਤਾਂ ਕੰਧ ਡਿੱਗਣ।
ਕੋਈ ਇੱਥੇ ਲੰਘਣ ਨੂੰ ਥਾਂ ਨਹੀਂ, ਕੋਈ ਪੈਦਲ ਨਹੀਂ, ਕੋਈ ਸਾਧਨ ਨਹੀਂ, ਕੋਈ ਪ੍ਰਸ਼ਾਸਨ ਨਹੀਂ ਸੁਣਦਾ ਪਿਆ। ਇਹਦਾ ਹਾਲ ਹੋਇਆ ਪਿਆ ਇੱਥੇ। ਵੋਟਾਂ ਲੈਣ ਆ ਖੜਦੇ ਸਾਰੇ ਇੱਥੇ।
ਤੁਸੀਂ ਇਸ ਸੰਬੰਧੀ ਕਿਸੇ ਨੂੰ ਦੱਸਿਆ ਨਹੀਂ ਗਾ?
ਦੱਸਿਆ ਹੁਣ ਸਾਰੀ ਦੁਨੀਆ ਇੱਥੇ ਲੰਘੀ ਜਾਂਦੀ, ਕਿਹਨੂੰ ਦੱਸੀਏ? ਕਿਹੜਾ ਕੋਈ ਆ ਬਈ ਕੋਈ ਨੂੰ ਕਹੀਏ।
ਨਹੀਂ, ਸਰਕਾਰੀ ਸਰਕਾਰੀ ਦਰਬਾਰੇ ਨਹੀਂ ਕਿਸੇ ਨੂੰ ਕਿਹਾ?
ਸਰਕਾਰ ਬਾਰੇ ਹੁਣ ਸਰਪੰਚ ਕਾ ਇਹਨਾਂ ਸਰਪੰਚ ਵੀ ਨਹੀਂ ਕੋਈ ਸੁਣਦੇ ਪਏ, ਕਹਿੰਦੇ ਇੱਟਾਂ ਲਵਾ ਦਿੰਦੇ ਆ, ਉਹ ਲਵਾ ਦਿੰਦੇ ਆ, ਨਾ ਕੋਈ ਮਿੱਟੀ ਪਾਉਂਦੇ ਪਏ, ਨਾ ਕੋਈ ਹੋ ਰਿਹਾ ਇੱਥੇ। ਮੋਟਰਸਾਈਕਲਾਂ ਵਾਲੇ ਉਹ ਤਿਲਕਦੇ ਪਏ ਨੇ ਇੱਥੇ, ਡਿੱਗਦੇ ਨੇ।
ਕਿੰਨੇ ਚਿਰ ਤੋਂ ਇਹ ਮਸਲਾ ਹੈ?
ਇਹਨੂੰ ਹੋ ਗਿਆ ਘੱਟੋ ਘੱਟ ਮੇਰੇ ਹਿਸਾਬ ਤਿੰਨ ਮਹੀਨੇ, ਤਿੰਨ ਚਾਰ ਮਹੀਨੇ ਹੋ ਗਏ ਨੇ।
ਹੂੰ।
ਸਰਪੰਚਾਂ ਦੀ ਵੋਟਾਂ ਤੋਂ ਪਹਿਲਾਂ ਤਾਂ ਇਹ ਪਿਆ।
ਤੇ ਬੁਰਾ ਹਾਲ ਹੋਇਆ ਪਿਆ ਇੱਥੇ ਆ, ਜਿਹੜਾ ਆਉਂਦਾ ਵਿਚਾਰਾ ਉਹੀ ਖੜ ਜਾਂਦੇ ਨੇ ਇੱਥੇ।
ਲੰਘਣ ਦਾ ਰਾਹ ਨਹੀਂ, ਬੱਲੂਆਣੇ ਤੋਂ ਆਇਆ ਹੁੰਦਾ ਜੀ, ਸਿਰਫ ਬੱਲੂਆਣੇ ਇੱਥੋਂ ਵੜਦੇ ਹੀ ਬਹੁਤ ਬੁਰਾ ਹਾਲ ਹੈ।
ਕਿਹੜਾ ਪਿੰਡ ਹੈ ਜੀ?
ਬੱਲੂਆਣਾ ਜੀ।
ਅੱਛਾ, ਕਿੱਧਰ ਚੱਲੇ ਸੀਗਾ?
ਆਪਣੇ ਦੇ ਪਿੰਡ ਹੀ ਕੋਠੀ ਤੇ ਕੰਮ ਚੱਲ ਰਿਹਾ, ਉੱਥੇ ਚੱਲਿਆ ਜੀ।
ਅੱਛਾ ਅੱਛਾ।
ਹਾਂਜੀ।
ਤੇ ਕਿੰਨੇ ਦਿਨਾਂ ਤੋਂ ਇਹ ਸਮੱਸਿਆ ਆ ਰਹੀ ਤੁਹਾਨੂੰ?
ਇਹ ਜਦੋਂ ਮੀਂਹ ਆਉਂਦਾ ਹਰੇਕ ਵਾਰੀ ਐਂ ਹੁੰਦਾ ਜੀ, ਕੋਈ ਇੱਕ ਵਾਰ ਨਹੀਂ ਗਾ ਜੀ। ਜਿੰਨੀ ਵਾਰੀ ਮੀਂਹ ਆਉਂਦਾ ਹਰੇਕ ਵਾਰੀ ਐਂ ਹੀ ਹੈ ਜੀ।
ਫਿਰ ਕਿੱ- ਕਿਵੇਂ ਟੱਪਦੇ ਆ?
ਬਸ ਆ ਤੱਕ ਸਾਹਮਣੇ ਹੀ ਜੀ, ਤੁਰ ਕੇ ਆਉਣਾ ਪੈਂਦਾ ਬਸ ਪਿੰਡ ਵਿੱਚ ਵੜ ਕੇ।
ਅੱਜ ਜੀ ਆ ਇੱਕ ਸੜਕ ਬਣਨੀ ਚਾਹੀਦੀ ਹੈ, ਖਰਾਬ ਬਹੁਤ ਹੈ, ਰਸਤਾ ਖਰਾਬ ਹੈ ਤੇ ਇਹ ਨਾਲੀਆਂ ਨੂਲੀਆਂ ਬਣ ਜਾਣ।
ਕਿੰਨਾ ਕੁ ਚੱਕਰ ਹੋ ਗਿਆ ਜੀ?
ਪੰਜ ਪੰਜ ਸਾਲ।
ਪੰਜ ਸਾਲ ਹੋ ਗਏ।
ਤੁਹਾਡਾ?
ਮਸਲਾ ਇਹ ਆ, ਤੁਹਾਡੇ ਸਾਹਮਣੇ ਚਿੱਕੜ ਦੇਖੋ ਜੀ, ਇੱਥੋਂ ਤਾਂ ਤੁਰ ਕੇ ਲੰਘਿਆ ਜਾਂਦਾ ਜੀ। ਬਾਕੀ ਫਿਰਨੀ ਆ ਬਾਹਰਲੀ ਪਿੰਡ ਦੀ, ਬਾਹਰ ਦੇ ਬੰਦੇ ਨੂੰ ਤਾਂ ਹੋਰ ਜ਼ਿਆਦਾ ਔਖਾ, ਬੜੀ ਪਰੇਸ਼ਾਨੀ ਆ ਰਹੀ ਜੀ। ਪਰਸੋਂ ਦੀ। ਡਿੱਗ ਡਿੱਗ ਬੁਰਾ ਹਾਲ ਹੋ ਰਿਹਾ ਜੀ ਲੋਕਾਂ ਦਾ ਇੱਥੇ ਵਿਚਾਰਿਆਂ ਦਾ ਜੀ। ਵੇਖ ਲਓ ਜੀ, ਬਾਕੀ ਆ ਸਾਹਮਣੇ ਕਰੋ ਜੀ ਕੈਮਰਾ ਉਧਰ ਚਿੱਕੜ ਵਾਲੀ ਸਾਈਡ। ਪ੍ਰਸ਼ਾਸਨ ਨੂੰ ਬੇਨਤੀ ਹੈ ਜੀ, ਇਹਦਾ ਕੋਈ ਹੱਲ ਕੀਤਾ ਜਾਵੇ ਜੀ।